ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲਓ ਵੀ ਮਿੱਤਰੋ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਸੋ ਅੱਜ ਦੇ ਵਲੌਗ ਦੀ ਤੇ ਅੱਜ ਦੇ ਦਿਨ ਦੀ ਨਾਲ ਹੀ ਕਰਤੀ ਹੈ ਸ਼ੁਰੂਆਤ। ਤੇ ਮਿੱਤਰੋ ਚੱਲੇ ਆਂ ਹੁਣ ਮੋਟਰ ਤੇ, ਮੋਟਰ ਤੇ ਮਾੜਾ ਜਿਹਾ ਚੱਲੇ ਆ। ਆਕਾਸ਼ ਭਾ ਆਂਦਾ ਵੀ ਭੁੱਖ ਬੜੀ ਲੱਗੀ ਆ, ਕੋ ਠੰਡਾ ਜਿਹਾ ਪੀਣ ਨੂੰ ਜੀ ਕਰਨ ਡਿਆ, ਆਂਦਾ ਤੇਜ਼ ਹੀ ਬੜੀ ਲੱਗੀ ਆ। ਤੇ ਕੋਕਾਂ ਉਹਲੀ ਲੈ ਕੇ ਚੱਲੇ ਆ ਤੇ ਮਟਰਾਂ ਮਟਰਾਂ ਨੂੰ ਆਂਦਾ ਪਾਣੀ ਲਾਉਣ ਡੇ ਆ ਤੇ ਵੇਹਨੇ ਜੈਸ ਗੱਲਬਾਤ ਕੀ ਕਰਾਉਂਦਾ ਉਹ। ਤੇ ਹੈਗੇ ਦੋ ਤਿੰਨ ਜਾਣੇ ਹੈਗੇ ਉਹ ਉੱਥੇ, ਬਾਕੀ ਖਿੱਚੀ ਜਾਂਦੇ ਪਲੈਟ ਇਹਨਾਂ ਬੁੱਕਦਾ ਜਾਂਦਾ। ਮੈਂ ਆਨਾ ਮੋਟਰ ਵੱਲ ਨੂੰ ਹੈਂ। ਬਾਕੀ ਬੱਤੀ ਅਜੇ ਤੱਕ ਆਉਣ ਡਈ ਜੇ ਮਿੱਤਰੋ। ਬਾਕੀ ਵੇਹਨੇ ਉੱਥੋਂ ਦਾ ਜਾ ਕੇ ਕੀ ਮਾਹੌਲ ਬਣਦਾ। ਬੱਤੀ ਆਹਾ ਚੱਲਣ ਡਈ ਜੇ ਮੋਟਰ ਰਾਹ 'ਚ।
ਅਕਤੂਬਰ ਆ।
ਅਕਤੂਬਰ ਦਾ ਮਹੀਨਾ ਚੱਲਣ ਡਿਆ ਵੇਲਾ, ਅਕਤੂਬਰ ਦੇ ਮਹੀਨੇ 'ਚ ਵੇਲਾ ਕਿੰਨੀ ਗਰਮੀ ਆ ਹਨਾ,
ਦੀਵਾਲੀ ਤੋਂ ਪਹਿਲਾਂ ਪਹਿਲਾਂ ਯਾਰ ਇੰਨੀ ਗਰਮੀ ਨਹੀਂ ਹੁੰਦੀ।
ਜ਼ਿਆਦਾ ਹੀ ਹੈ ਨਾ।
ਸਾਲੇ ਦਸ ਦਿਨ ਲੇਟ ਆ।
ਆ ਜਾਊਗਾ ਪੂਰਾ ਨਿਕਾਲ ਆ ਹੀ ਜਾਣਾ ਨਾ।
ਆ ਗਿਆ ਆ ਕੰਮ ਸੈੱਟ ਗਿਆ।
ਹੂੰ ਆਹੋ ਭਰ ਜੂ ਪੂਰਾ, ਇੰਨੇ ਨਾਲ ਹੀ ਭਰ ਜਾਣਗੀਆਂ।
ਬਸ ਉਹ ਹੁਣ ਨਿੱਕੇ ਬੂਹੇ ਕਰਨੇ ਸਾਰੇ ਬਸ ਕਰਕੇ ਤੇ ਵੇਲੇ ਕਿੱਲਾ ਕੁ ਰਹਿੰਦਾ ਬਸ।
ਹੂੰ ਉਹੋ ਹੀ ਇਕੱਲਾ ਰਹਿ ਗਿਆ ਵਾ।
ਹਾਂ, ਉਹ ਕੱਲ ਭਰਨੇ ਬਸ।
ਅੱਛਾ
ਫਿਰ ਕੱਲ ਕੇਰਾਂਗੇ ਆਹ ਦੋ ਕਿੱਲੇ ਹੋਰ, ਫਿਰ ਦੋ ਕਿੱਲੇ ਭਰ ਕੇ ਫੇਰ ਕੇਰਾਂਗੇ ਆਹ ਦੋ।
ਹੂੰ।
ਹੌਲੀ ਹੌਲੀ ਕਰਕੇ ਦੋ ਦੋ ਕਰਕੇ ਕਰੀ ਜਾਣਾ।
ਆਹੋ ਸਹੀ, ਇਦਾਂ ਹੀ ਉਹ ਇਦਾਂ ਹੀ ਕੇਰਨੇ ਚਾਹੀਦੇ ਭਰਾਵਾ ਮਟਰ।
ਆਹੋ, ਇਕੱਠੇ ਹੋ ਜਾਂਦੇ ਫਿਰ ਲੇਬਰ ਨੀ ਲੱਭਦੀ, ਪਿਛਲੀ ਵਾਰ ਬੜਾ ਖਰਾਬ ਹੋ ਗਏ।
ਆਹੋ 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 ਇਕੱਠੇ ਨਾ ਕੇਰੇ, ਦੋ ਦੋ ਤਿੰਨ ਤਿੰਨ ਦਿਨ ਦਾ ਗੈਪ ਆ ਗਏ ਨਾ ਫੇਰ ਕੇਰੇ।
ਹੂੰ। ਆ ਫਿਰ ਲੇਬਰ ਵੀ ਤੈਨੂੰ ਪਤਾ ਹੌਲੀ ਕਰਦੀ, ਉਹਨੇ ਕਿਹੜਾ ਉਸੇ ਕਰਦਾ ਉਸੇ ਵੇਲੇ ਤੋੜ ਦੇਣੇ।
ਹੂੰ
ਪਿਛਲੀ ਵਾਰ ਇਹ ਖਰਾਬ ਹੋ ਗਏ, ਚੱਟੇ ਹੋ ਗਏ।
ਆਹੋ ਇਹ ਤੇ ਗੱਲ ਹੈਗੀ ਆ। ਬਾਕੀ ਮਿੱਤਰੋ ਵੇਖ ਲਓ ਧੁੱਪ ਗੁਰੂਆ, ਬਹੁਤ ਜ਼ਿਆਦਾ ਗਰਮੀ ਅੱਜ ਗੁਰੂਆ।
ਪਿਛਲੇ ਵਾਰ ਰੇਟ ਇੰਨਾ ਵਧੀਆ ਲੱਗਾ ਤੇ ਕੰਮ ਚਾਰ ਕਿੱਲੇ ਖਰਾਬ ਹੋ ਗਿਆ ਉਧਰ।
ਸੂਰਜ ਵੇਖ ਕਿੱਥੇ ਹੀ ਆ।
ਹੁਣ ਫਿਰ ਮੰਮੀ ਨੇ ਘੱਲਤਾ ਅੱਜ।
ਮੰਮੀ ਨੇ ਘੱਲਤਾ ਫਿਰ ਅੱਜ।
ਉਧਰ ਮੰਮੀ ਤੇਰੀ ਜਾਣ ਨੀ ਤੈਨੂੰ ਕਿਤੇ।
ਆਹੋ
ਕੱਲ ਫੋਨ ਲਾਇਆ ਕਿਤੇ ਏਦਾਂ ਕੀ ਕਹਾਂ ਮੈਂ ਹੁਣ ਤੈਨੂੰ।
ਅਸੀਂ ਵਿਹਲੇ ਆ, ਤੂੰ ਵੀ ਵਿਹਲਾ।
ਵਿਹਲੇ।
ਲੈ ਮੋਟਰ ਘੜੀ ਕੁ ਪਿੱਛੇ ਛਡਾਈ ਆ ਨਾ, ਇੱਕ ਵਾਰ ਛੱਡੀ ਰਹਿਣ ਦੇ ਹਾਂ ਕਾਸ਼।
ਉਹ ਨਹੀਂ ਨਾ ਛੱਡਿਆ ਨਹੀਂ।
ਹਾਂ
ਪਤਾ ਨੀ ਲੱਗਦਾ, ਪਤਾ ਨੀ ਲੱਗਦਾ ਕੀ ਕਰਨਾ ਵਾ।
ਹੈਂ ਸਹੀ ਗੱਲ ਹੈ। ਮਟਰ ਤੇ ਇਧਰ ਭਰ ਗਏ, ਉਹ ਕਿੰਨਾ ਥਾਂ ਰਹਿ ਗਿਆ, ਇਕੱਲਾ ਰਹਿ ਗਿਆ ਨਾ। ਬਾਕੀ ਮਿੱਤਰੋ ਵੇਖ ਲਓ,
ਇੱਕੋ ਮਿੰਟ ਬਸ, ਇੱਕੋ ਮਿੰਟ।
ਉਹ ਮਿੱਤਰੋ ਕੜਾਹ ਲੱਗਾ ਜੇ ਚੱਲਣ ਚਾਹ ਦੇ ਨਾਲ। ਉਹ ਚਾਚਾ ਚਾਹ ਠੰਡੀ ਹੋ ਗਈ, ਆਣ ਕੇ ਪੀ ਲਾ ਭਰਾਵਾ, ਚਾਹ ਠੰਡੀ ਹੋ ਗਈ।
ਆ ਜਾ ਚਾਹ ਵਾ ਜਮਾਂ ਡਈ।
ਚਾਹ ਆਵਾਜ਼ਾਂ ਮਾਰਨ ਡਈ ਯਾਰ, ਚਾਚਾ ਨਹੀਂ ਨਾ ਸੁਣ ਡਿਆ ਕਿਸੇ ਦੀ ਗੱਲ। ਆ ਬੂਹਾ ਢੋਈ ਦਈਏ ਓਏ, ਛੇਕ ਜਿਹਾ ਆਉਂਦਾ ਬਾਹਰੋਂ ਹੁਣ ਅਜੇ ਵੀ। ਬੱਤੀ ਬੁੱਤੀ ਜਗਾ ਦਿੰਨੇ ਆ। ਆ ਚਾਚਾ ਬੂਹਾ ਬੰਦ ਕਰ ਦੀ।
ਕਰ ਆਏ ਚਾਚਾ ਆਪਣਾ ਕੰਮ ਜਿਹੜਾ ਗਿਆ ਸੀ।
ਜੀ ਹਾਂਜੀ।
ਕਿਹੜਾ ਕੰਮ ਗਏ?
ਕੰਮ ਸਾਡੇ
ਦੱਸਣਾ ਨਹੀਂ ਨਾ ਉਹ।
ਹਾਂ
ਯੂਨੀਵਰਸਿਟੀ ਦੇ ਆ।
ਹਾਂ
ਹਾਂਜੀ,
ਹਾਂ।
ਹੂੰ, ਆਹੋ, ਕੰਮ ਤਾਂ ਇਦਾਂ ਚੱਲਦੇ ਰਹਿੰਦੇ ਘਰ ਦੇ ਕੇ ਇੱਕਾ ਦੁੱਕਾ।
ਕੰਮ ਦੇ ਬਾਹਰ ਦਾ ਤੁੱਕਾ ਟਿੱਕਾ ਕੰਮ ਆ।
ਤੇ ਚਾਚਾ
ਫੜਾ, ਚਾਚੇ ਨੇ ਚਲਾਤਾ, ਫੜ ਲਾ ਤੂੰ ਵੀ, ਠੰਡਾ ਹੋਣ ਡਿਆ ਆ। ਫੜ ਚਾਚਾ, ਆਹ ਤੇਰੀ ਚਾਹ ਹੀ ਜਿਆਦੀ ਡੱਕੀ।
ਹੂੰ।
ਚਾਚਾ ਉਦਾਂ ਜਿੱਦਾਂ, ਇੱਕ ਮਿੰਟ ਯਾਰ, ਮੇਰੀ ਗੱਲ ਪੂਰੀ ਹੋ ਲੈਣ ਦੇ।
ਉਹ ਮੈਂ ਗੱਲ ਕਰਨ ਲੱਗਾ ਤਾਂ ਮੇਰੀ ਗੱਲ ਵਿੱਚੇ ਰਹਿ ਗਈ।
ਚਾਚਾ ਉਦਾਂ ਇੱਕ ਗੱਲ ਦੱਸੀ, ਜਿੱਦਾਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਸ਼ਹਿਰ ਜਾਣਾ ਚਾਹੀਦਾ ਉੱਥੇ ਤੁਰਨ ਫਿਰਨ ਕਿ ਨਹੀਂ?
ਨਹੀਂ ਵੀ ਇਹ ਤੇ ਆਪੋ ਆਪਣਾ ਮਨ ਆ।
ਤੁਰਨਾ ਫਿਰ ਨਹੀਂ ਸਾਰਾ ਪੜਨ ਗਏ।
ਉੱਚੀ ਬੋਲ ਜੱਟ, ਉੱਚੀ ਬੋਲ। ਨਹੀਂ ਨਹੀਂ, ਰੁਕ ਜਾ। ਕਿੱਦਾਂ ਹੋ ਕੇ ਆਉਣਾ ਚਾਹੀਦਾ ਕਿ ਕਿੱਦਾਂ ਨਹੀਂ? ਹੂੰ ਆ
ਯੂਨੀਵਰਸਿਟੀ
ਮੱਥਾ ਟੇਕਣਾ ਚਾਹੀਦਾ ਉੱਥੇ।
ਉੱਥੇ ਇਹ ਆ ਵੀ ਜਿੱਦਾਂ ਮੇਲਾ ਹੁੰਦਾ ਨਾ, ਕੋਈ ਵੀ ਕਿਸੇ ਥਾਂ ਦਾ ਵੀ, ਕੋਈ ਪੰਘੂੜੇ ਝੂਟ ਕੇ ਤੇ ਮੇਲਾ ਵੇਖ ਆਉਂਦਾ,
ਹੂੰ ਹਾਂ ਆ
ਕੋਈ ਪੈਸੇ ਡਾ ਕੇ ਮੇਲਾ ਵੇਖ ਆਉਂਦਾ, ਕੋਈ ਸਾਰੀ ਦਿਹਾੜੀ ਸ਼ਬਦ ਕੀਰਤਨ ਬਾਬੇ ਦਾ ਜਿੱਥੇ ਉਹ ਤੇ ਫਿਰ ਰੌਣਕ ਤੇ ਹੈਗੀ, ਤੇ ਰੌਣਕ ਦਾ ਕਰਕੇ ਵੀ ਕਈ ਤਕਾਲਾਂ ਪਾ ਆਉਂਦੇ ਆ।
ਆ ਆਂਦੇ ਰੌਣਕ ਬੜੀ ਹੁੰਦੀ ਇੱਥੇ। ਹੂੰ ਆਪਾਂ ਚੱਲੀਏ ਕਿਸੇ ਦਿਨ?
ਹੈਂ ਹੈਂ
ਆਹੋ ਚੱਲ ਜਾ।
ਆਪਾਂ ਚੱਲੀਏ ਹੈਂ
ਚਲੋ,
ਹੂੰ।
ਯੂਨੀਵਰਸਿਟੀ?
ਪਰ ਇਹ ਵੀ
ਤੁਰ ਫਿਰ ਕੇ ਆਉਣਾ ਹੀ, ਪਰ
ਨਹੀਂ ਆਪਣਾ ਮੋਰਲ ਕੀ ਹੋਊਗਾ, ਕੀ ਉੱਥੋਂ ਲਿਆਉਣਾ, ਕੀ ਆਪਾਂ।
ਤੁਰ ਫਿਰ ਕੇ ਆਉਣਾ, ਬਸ ਇੰਜੋਇਮੈਂਟ ਹੀ ਕਰਕੇ ਆਉਣਾ।
ਨਹੀਂ ਨਹੀਂ,
ਆਂਦੀ ਆ ਗਈ ਆ।
ਆ ਮੇਰੇ ਰਾਜੇ ਆ ਜਾਓ।
ਇੱਕ ਤੇ ਕਾਕੇ ਨਹੀਂ ਬੂਹਾ ਖੋਲ ਲੈਂਦੇ ਘੜੀ ਕੁ ਪਿੱਛੋਂ। ਮਾਣੋ, ਕੀ ਗੱਲ ਆ? ਨੇਲ ਕੱਟ ਕਰਾ ਲਈ ਆ? ਹੈਂ, ਠੀਕ ਆ।
ਯੈਸ, ਆਖੋ ਹਾਂਜੀ ਚਾਚਾ ਜੀ, ਚਾਚੂ ਜੀ।
ਉਹ ਤੇ ਕਿੱਦਾਂ ਫਿਰ ਉਹ ਕਿਹੜੀ ਗੱਲ ਤੇ ਆਪਾਂ?
Law department.
ਹਾਂ, ਲੋ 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 ਉਹਦੇ ਵਿੱਚ ਐਡਮਿਸ਼ਨ
ਲਾਅ ਹੁੰਦਾ ਵਾ ਹੌਲਾ ਹਲਕਾ, ਮਤਲਬ ਤੁਸੀਂ ਹੌਲੇ ਜਿਹੇ ਡਿਪਾਰਟਮੈਂਟ 'ਚ ਜਾਣਾ। ਹਾਂਜੀ,
ਅਸੀਂ ਫਿਰ Comedy ਕਰਾਉਣ ਦੇ ਆਈ ਚ ਨਹੀਂ ਨਾ ਜਾਣਾ।
ਤੇ ਹਾਈ 'ਚ ਜਾਓ।
ਹਾਂ ਮਿੱਤਰੋ, ਬੰਨ ਪੱਗ ਬੋਗ ਪੌਣੇ ਚਾਲੇ ਇੱਕ ਮੜਾ ਜਿਹਾ ਛੋੜਾ ਜਿਹਾ ਕਿਟੀ ਪਾਰਟੀ ਕਿਤੇ ਉੱਥੇ ਜਾਣਾ ਆਪਾਂ। ਹੋ ਗਏ ਰੈਡੀ ਸ਼ੈਡੀ, ਬਸ ਕੱਲੀ ਕਮੀਜ਼ ਪਾਉਣ ਵਾਲੀ ਆ ਕੇ ਰਹਿ ਗਈ ਆ ਤੇ ਮੈਂ ਕਿਹਾ ਚੱਲ ਦੋ ਕੁ ਫੁਲਕੇ ਖਾ ਲਈਏ। ਹੈ ਕੀ ਪਤਾ ਤਲਿਆ ਨਹੀਂ ਚੱਲ ਪੈਣਾ ਬਾਅਦ ਚ।
ਹੂੰ
ਹੈ
ਹੂੰ।
ਗੁਰੂਆ, ਬਾਕੀ ਟਾਈਮ ਹੀ ਬਥੇਰਾ ਹੋ ਗਿਆ ਨਾ। ਤੂੰ ਕਿੰਨੀ ਲੇਟ ਆਇਆ? ਮੰਮਾ ਤੈਨੂੰ ਕਿਹਾ ਵੀ ਸੀ ਆ ਜੀ ਪਹਿਲਾਂ।
ਨਹੀਂ, ਅੱਜ ਤੇ ਅੱਜ ਦਾ ਟਾਈਮ ਨਾਲ ਹੀ ਮੈਂ ਆ ਗਿਆ।
ਹੈ ਗੁਰੂਆ, ਮੇਰੇ ਵਾਲੀ ਜੁੱਤੀ ਤੇ ਇੱਥੋਂ ਗਾੜੀ ਮਿੱਤਰੋ ਤੁਹਾਨੂੰ ਵਿਖਾਈ ਉਦੋਂ ਵੀ ਟੁੱਟੀ ਪਈ ਐ ਤੇ ਮੈਨੂੰ ਚਾਚੇ ਵਾਲੀ ਜੁੱਤੀ ਪਾਉਣੀ ਪੈਣੀ ਅੱਜ ਤੁਹਾਨੂੰ। ਇਹੋ ਪਾਈ ਨੇ ਨਾ ਕਰਕੇ ਸਾਫ ਸੂਫ।
ਹੂੰ
ਗੁਰੂਆ ਸਭ ਤੋਂ ਪਹਿਲਾਂ ਓਏ ਜੁੱਤੀ ਲਈਏ। ਹੈਂ ਗੁਰੂਆ, ਜਾਣਾ ਆਉਣਾ ਪੈਂਦਾ ਵਾ, ਪਰ ਹੈਗੀ ਭਲਾ ਕਿਹੜੀ ਆ?
ਹੂੰ
ਰੋਸੋ ਬਰਨੈਲੋ ਦੀ ਉਹ। ਹੈਂ ਹੈਗੀ ਵੇਲਾ ਰੋਸੋ ਬਰਨੈਲੋ ਦੀ ਜੁੱਤੀ ਉਹ।
ਹੂੰ।
ਐਂਡ ਗੱਲਬਾਤ ਹੀ ਪੂਰੀ। ਜੁੱਤੀ ਦਾ ਇਹ ਆ ਨਾ ਹਿਸਾਬ ਜਿਹਦੀ ਲੈ ਲੈਨੇ ਕਿਤੇ ਹੋਣਾ, ਜਿਹੜੀ ਜਿਆਦੀ ਮਾੜੀ ਬਣਾਵੇ ਤੇ ਜਿਹੜੀ ਜਿਆਦੀ ਚੰਗੀ ਬਣਾਵੇ ਨਾ। ਹੈਗੀ ਨਾ ਗੱਲ ਓਏ?
ਆਹ।
ਇੱਕ ਨੰਬਰ ਗੱਲ।
ਹੂੰ।
ਪਾਈਏ ਫਿਰ ਚੱਲੇ ਹੋਣਾ ਨਾ, ਪਾਈਏ ਚੱਲੇ ਫਿਰ।
ਆਹ।
ਚੰਗਾ ਚਾਚਾ, ਚੱਲੇ ਹੀ ਆਈ ਹੈ।
ਠੀਕ ਆ ਜੀ।
ਨਾਲ ਹੀ ਦਿੱਤਾ ਤੈਨੂੰ।
ਕਿੱਦਾਂ ਕੀ ਆਨਾ ਓਏ?
ਮੈਂ ਕਿਹਾ ਚਾਚੇ ਨੇ ਤੋਤ ਦਿੱਤਾ ਕਿ ਤੈਨੂੰ ਹੋਰ ਜ਼ਿਆਦਾ ਉਹ ਗਾਂਹ ਕਰ ਕੀ ਲੈ।
ਲੈ ਇੱਧਰ ਹੋ, ਸੈਂਟਰ 'ਚ ਹੋ, ਸੈਂਟਰ 'ਚ ਬਈਦਾ ਹੁੰਦਾ ਮਾਮਾ ਜਦੋਂ ਤਿੰਨ ਬੰਦੇ ਆਉਣਾ ਗੱਡੀ 'ਚ।
ਏਸੀ ਚਾਲੂ ਕਰ ਮਾੜਾ ਆਂਦਾ ਮੇਰਾ ਚੱਲੀਏ।
ਏਸੀ ਤੇ ਚਾਲੂ ਕਰਨਾ ਹੀ ਪੈਣਾ ਗੁਰੂਆ, ਟਾਈਮ ਬੜਾ ਹੋ ਗਿਆ ਤੇ। ਹੈਂ
ਹਾਂ
ਨੱਚੀ ਨਾ ਉੱਥੇ ਜਾ ਕੇ ਸਾਲਿਆ। ਚੰਗਾ ਆਹੋ, ਚੰਗਾ ਓਏ, ਚੰਗਾ ਓਏ।
ਚੰਗਾ ਚੰਗਾ।
ਇਹ ਨਾ ਵੀ ਢੋਲ ਤੇ ਭੰਗੜਾ ਪਾਈ ਜਾਵੇਂ।
ਤੂੰ ਨੱਚੇਂਗਾ ਤੇ ਅਸੀਂ ਨੱਚਾਂਗੇ, ਅਸੀਂ ਇਕੱਲੇ ਕਿੱਦਾਂ ਨੱਚ ਲਾਂਗੇ?
ਮੈਂ ਕਿਹਾ ਇਹ ਨਾ ਵੀ ਢੋਲ ਤੇ ਨੱਚੀ ਜਾਵੇਂ ਤੂੰ। ਗੁਰੂਆ ਬੱਦਲ ਵੇਖ ਕਿੱਦਾਂ ਦਾ ਆ ਨਾ, ਵੱਖਰਾ ਜਿਹਾ ਕੁਝ ਕੀ ਵਗਿਆ ਹੋਊਗਾ ਤੇਰੇ ਹਿਸਾਬ ਨਾਲ ਓਏ? ਕੋਈ ਵੱਖਰੀ ਜਿਹੀ ਚੀਜ਼ ਹੀ। ਪਰਲੇ ਪਾਸੇ ਮੇਰੇ ਖਿਆਲ ਨਾਲ ਸੂਰਜ ਹੋਣਾ ਇਹਦੇ ਹਨਾ। ਬਾਕੀ ਮਿੱਤਰੋ ਇਹ ਤੇ ਜਾਈ ਜਾਣ ਡੇ ਆ ਤੇ ਟਾਈਮ ਬੜਾ ਹੋ ਗਿਆ ਤੇ ਪੰਜ ਵੱਜ ਗਏ ਜੀ। ਗੁਰੂਆ ਗੱਠਾਂ ਜੀ ਵਾਲੀ ਟਰਾਲੀ ਦੀ ਵੇਲਾ ਜਲਦੀ ਨਹੀਂ ਲੰਘਿਆ ਜਾਂਦਾ ਇਹਦੇ ਲਾਗੋਂ ਦੀ ਹਨਾ, ਸਾਰੀ ਸੜਕ ਤੇ ਆਉਂਦੀ ਵੇਲਾ ਗੁਰੂਆ। ਇਹ ਜ਼ਿਆਦਾ ਹੀ ਕੰਮ ਵਧਾ ਚੜਾ ਕੇ ਤੇ ਫੇਰ ਰੱਖ ਬਾਊ ਆਈ ਜਾਂਦਾ ਪੈਲੀਆਂ।
ਵਿਚਕਾਰ ਕਰਦੇ ਨਾ, ਵਿਚਕਾਰ ਵਿਚਕਾਰ ਰੱਖ ਦੇ, ਵਿਚਕਾਰ ਰੱਖ ਦੇ ਇਹਨੂੰ ਏਦਾਂ ਚੁੱਕ ਕੇ ਨਾ ਜਿੱਦਾਂ ਸਾਰਾ
ਰੋਜਾ ਰੋਜਾ ਮੈਂ ਨਾ ਖੋਲ ਲਈ ਵਿੱਚ ਵਿੰਗੇ ਵਿੰਗੇ ਚੱਲ ਪੈਣੇ ਰੋਜਾ।
ਉਹਨੂੰ ਉਦਾਂ ਕਰਦੇ ਨਾ, ਉਹ ਜੁਗਾੜ ਜਾਂ ਇਹਨੂੰ ਇਹਨੂੰ ਇੱਧਰ ਗੱਤਾ ਸਿੱਧਾ ਕਰ ਦੇ।
ਨਹੀਂ ਨਹੀਂ ਉਹ ਆਹੋ ਰੋਜਾ ਇੱਕ ਮਿੰਟ ਰੋਜਾ ਕਰਦੇ ਆ ਸੈੱਟ।
ਚੱਲ ਚੱਲ। ਹਾਂ, ਉਹ ਉਹ ਵਿਚਕਾਰ ਰੱਖ ਦੇ ਨਾ, ਵਿਚਕਾਰ ਵਿਚਕਾਰ ਰੱਖ ਦੇ।
ਇੰਨੀ ਇੰਨੀ ਆ ਇੱਥੇ ਰੱਖ ਦਈਏ ਹੈ,
ਇੱਥੇ ਇੱਥੇ ਵੀ ਰੱਖ ਦੇ, ਉੱਥੇ ਇੱਥੇ। ਹਾਂ ਹਾਂ, ਬੜਾ ਬੜਾ ਇੱਥੇ।
ਲਾ ਦੇ ਅੱਗ ਆਇਆ ਇੱਕੋ ਪਾਸੇ ਲਾਈ ਜਗਾ, ਇਧਰੋਂ ਲਾ ਦੇ ਪਰੇ ਆ ਓਏ।
ਉਹ ਵੀ
ਓਏ ਤੇਰੀ ਓਏ, ਉਹ ਲੈ ਸੁਣਾ, ਇਹ ਧੱਕਾ ਕਰੀ ਜਾਂਦੀਆਂ ਈ।
ਹਾਂ।
ਓਏ ਤੇਰੀ, ਇਹ ਵੀ ਉਹ ਕੰਮ ਹੀ ਆ। ਉਹ ਤੇਰੀ ਇਹ ਵੀ ਉਹ ਤੇਰੀ ਓਏ। ਉਹ ਗੁਰੂਆ, ਜੇ ਇਹਨੇ ਤੇਰੀ ਲੱਤ ਫੜ ਲਈ ਫਿਰ।
ਤੇਰੀ ਫੜਨੀ ਉਹਨੇ ਪਹਿਲੋਂ ਲੱਤ।
ਤੇਰੀ ਫੜੂਗਾ। ਸਾਰੇ ਪਾਸੇ ਕੁੱਤੇ ਕੁੱਤੇ ਪਈ ਜਾਂਦੇ, ਕਿਹੜੀ ਗਲੀ 'ਚ ਪਾ ਲਿਆ ਗੁਰੂਆ? ਹੈ ਓਏ, ਹੁਣ ਖੋਲਣਗੇ ਗੇਟ ਕਿਹਾ ਹੀ ਉਹ।
ਆ ਫੋਨ ਲਾਉਣਗੇ ਸ਼ਾਇਦ ਖੋਲਣਗੇ।
ਹੂੰ
ਉਹ ਗੁਰੂਆ, ਇਹਨਾਂ ਕੁੱਤਿਆਂ ਨੂੰ ਨਹੀਂ ਦੇਣਾ ਇਹਨਾਂ ਦਾ ਘਰ ਪੈ ਨਹੀਂ।
ਇਹ ਪਈ ਆਪਾਂ ਨੂੰ ਜਾਂਦੇ ਸਾਰੇ ਜਣੇ ਤੇ ਕੁੱਤੇ ਸਾਰੇ ਆਪਾਂ ਨੂੰ ਪਈ ਜਾਂਦੇ।
ਪਹਿਲਾਂ ਹੀ ਭੌਂਕਣ ਡਏ ਆ, ਪਹਿਲਾਂ ਉਹਨੇ ਭੌਂਕਣ ਡਏ ਆ।
ਪਹਿਲਾਂ ਡੇ ਆ ਆਪਾਂ ਨੂੰ ਵੇਖ ਕੇ ਡੇ, ਉਦਾਂ ਕਿੱਥੇ ਭੌਂਕਣਾ ਹੈ ਨਾ।
ਹੂੰ।
ਆ ਮੇਰੇ ਖਿਆਲ ਨਾਲ ਕੁੱਤਾ, ਆ ਮੇਰੇ ਖਿਆਲ ਨਾਲ ਕੁੱਤਾ ਇਹਨਾਂ ਦਾ ਨਾ ਤਾਂ ਹੋ ਜ਼ਿਆਦਾ ਪੈਂਦਾ ਨਾ। ਉਧਰੋਂ ਬਹਿ ਗਿਆ, ਆਪੋਜ਼ਿਟ ਬਹਿ ਗਿਆ, ਗੇਟ ਵੱਲੋਂ ਬਹਿ ਗਿਆ ਵਾ। ਲੈ ਉਹ ਰੈਸਟ ਮਾਰਨ ਡਿਆ ਪਿਆ ਜੀ। ਅੱਧੀ ਰਾਤ ਹੋ ਗਈ ਗੁਰੂ। ਲੋ ਮਿੱਤਰੋ, ਆ ਚੁੱਕੇ ਜੇ ਘਰੇ, ਥੱਕ ਗਏ ਜੇ ਅੱਜ ਤੇ। ਹੈਂ ਸੋਨੂ ਨੇ ਤੇ ਬਹੁਤ ਪਟਾਕੇ ਚਲਾਏ ਅੱਜ ਦੇ। ਦੇ ਪਟਾਕੇ ਤੇ ਪਟਾਕਾ, ਦੇ ਪਟਾਕੇ ਤੇ ਪਟਾਕਾ, ਲੈ ਵੀ ਪਟਾਕੇ ਤੇ ਪਟਾਕਾ ਚੱਲਣ ਡਿਆ ਅੱਜ। ਹੈਂ ਬਾਕੀ ਮਿੱਤਰੋ, ਬਹੁਤ ਜ਼ਿਆਦਾ ਸਿਰ ਦੁਖਣ ਡਿਆ ਵਾ। ਸਵੇਰ ਦੀ ਪੱਗ ਬੰਨੀ ਆ, ਦੁਪਹਿਰ ਦੀ ਪੱਗ ਬੰਨੀ ਆ ਤੇ ਬਹੁਤ ਜ਼ਿਆਦਾ ਸਿਰ ਦੁਖਣ ਡਿਆ ਵਕਤ। ਤੇ ਬਾਕੀ ਅੱਜ ਦੇ ਵਲੋਗ ਦੀ ਆਪਾਂ ਇੱਥੇ ਕਰਦੇ ਹਾਂ ਸਮਾਪਤੀ। ਸੋ ਮਿਲਦੇ ਹਾਂ ਆਪਾਂ ਜਲਦੀ ਅਗਲੇ ਵਲੋਗ ਦੇ ਵਿੱਚ। ਤੇ ਭਰਾ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਲਾਈਕ ਐਂਡ ਸ਼ੇਅਰ ਜਰੂਰ ਕਰਿਓ। ਸੋ ਇਦਾਂ ਹੀ ਆਪਾਂ ਘੈਂਟ ਤੋਂ ਘੈਂਟ ਕੰਟੈਂਟ ਲੈ ਕੇ ਤੁਹਾਡੇ ਕੋਲ ਰੋਜ਼ ਦੀ ਰੋਜ਼ ਆਉਂਦੇ ਰਵਾਂਗੇ। ਸੋ ਅੱਜ ਦੇ ਲਈ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਸਾਰਿਆਂ ਨੂੰ ਮੇਰੇ ਵੱਲੋਂ ਬਾਏ ਬਾਏ।